ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਅ, ਪ੍ਰਕਿਰਿਆ ਚੱਲ ਰਹੀ ਸੀ ਅ, ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਵਨ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਅ, ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹੈ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ Kulbir Zira ਦੇ, ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜਾ ਜਿਹਾ ਅ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਅੱਜ ਦੇ ਵਾਕਿਏ 'ਚ ਕੋਈ ਸੱਟ ਵਗੈਰਾ ਕਿਸੇ ਨੂੰ ਤਾਂ ਨਹੀਂ ਲੱਗੀ ਜੀ?
ਦੇਖੋ, ਸਟੋਨ ਪੈਲਟਿੰਗ ਵਗੈਰਾ ਹੋਈ ਦੋਨੋਂ ਅ, ਧਿਰਾਂ ਵੱਲੋਂ। ਕਾਫੀ ਇਹਨਾਂ ਨੇ ਇੱਕ ਦੂਜੇ ਦੇ ਪੱਥਰ ਪਥਰਾਅ ਵਗੈਰਾ ਕੀਤਾ ਸੀਗਾ। ਬਾਕੀ ਅਜੇ ਅਸੀਂ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਅਸੀਂ ਅ, ਜੋ ਵੀ ਕੋਈ ਇਹਨਾਂ ਦਾ ਇੰਜਰਡ ਹੈਗਾ, ਉਹਦੇ ਮੁਤਾਬਕ ਉਹਤੇ ਵੀ ਕਾਰਵਾਈ ਕਰਾਂਗੇ। ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਅ, ਪ੍ਰਕਿਰਿਆ ਚੱਲ ਰਹੀ ਸੀ ਅ, ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਵਨ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਅ, ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹੈ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ Kulbir Zira ਦੇ, ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜਾ ਜਿਹਾ ਅ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਅੱਜ ਦੇ ਵਾਕਿਏ 'ਚ ਕੋਈ ਸੱਟ ਵਗੈਰਾ ਕਿਸੇ ਨੂੰ ਤਾਂ ਨਹੀਂ ਲੱਗੀ ਜੀ?
ਦੇਖੋ, ਸਟੋਨ ਪੈਲਟਿੰਗ ਵਗੈਰਾ ਹੋਈ ਦੋਨੋਂ ਅ, ਧਿਰਾਂ ਵੱਲੋਂ। ਕਾਫੀ ਇਹਨਾਂ ਨੇ ਇੱਕ ਦੂਜੇ ਦੇ ਪੱਥਰ ਪਥਰਾਅ ਵਗੈਰਾ ਕੀਤਾ ਸੀਗਾ। ਬਾਕੀ ਅਜੇ ਅਸੀਂ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਅਸੀਂ ਅ, ਜੋ ਵੀ ਕੋਈ ਇਹਨਾਂ ਦਾ ਇੰਜਰਡ ਹੈਗਾ, ਉਹਦੇ ਮੁਤਾਬਕ ਉਹਤੇ ਵੀ ਕਾਰਵਾਈ ਕਰਾਂਗੇ। ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਅ, ਪ੍ਰਕਿਰਿਆ ਚੱਲ ਰਹੀ ਸੀ ਅ, ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਵਨ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਅ, ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹੈ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ Kulbir Zira ਦੇ, ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜਾ ਜਿਹਾ ਅ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਅੱਜ ਦੇ ਵਾਕਿਏ 'ਚ ਕੋਈ ਸੱਟ ਵਗੈਰਾ ਕਿਸੇ ਨੂੰ ਤਾਂ ਨਹੀਂ ਲੱਗੀ ਜੀ?
ਦੇਖੋ, ਸਟੋਨ ਪੈਲਟਿੰਗ ਵਗੈਰਾ ਹੋਈ ਦੋਨੋਂ ਅ, ਧਿਰਾਂ ਵੱਲੋਂ। ਕਾਫੀ ਇਹਨਾਂ ਨੇ ਇੱਕ ਦੂਜੇ ਦੇ ਪੱਥਰ ਪਥਰਾਅ ਵਗੈਰਾ ਕੀਤਾ ਸੀਗਾ। ਬਾਕੀ ਅਜੇ ਅਸੀਂ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਅਸੀਂ ਅ, ਜੋ ਵੀ ਕੋਈ ਇਹਨਾਂ ਦਾ ਇੰਜਰਡ ਹੈਗਾ, ਉਹਦੇ ਮੁਤਾਬਕ ਉਹਤੇ ਵੀ ਕਾਰਵਾਈ ਕਰਾਂਗੇ। ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਅ, ਪ੍ਰਕਿਰਿਆ ਚੱਲ ਰਹੀ ਸੀ ਅ, ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਵਨ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ।
ਅਹ ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹੈ ਨੇ ਆਪ ਤੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ Kulbir Zira ਦੇ ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜਾ ਜਿਹਾ ਅਹ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਅੱਜ ਦੇ ਵਾਕਿਏ 'ਚ ਕੋਈ ਸੱਟ ਵਗੈਰਾ ਕਿਸੇ ਨੂੰ ਤਾਂ ਨਹੀਂ ਲੱਗੀ ਜੀ?
ਦੇਖੋ, ਸਟੋਨ ਪੈਲਟਿੰਗ ਵਗੈਰਾ ਹੋਈ ਦੋਨੋਂ ਅਹ, ਧਿਰਾਂ ਵੱਲੋਂ, ਕਾਫੀ ਇਹਨਾਂ ਨੇ ਇੱਕ ਦੂਜੇ ਦੇ ਪੱਥਰ ਪਥਰਾਅ ਵਗੈਰਾ ਕੀਤਾ ਸੀਗਾ। ਬਾਕੀ ਅਜੇ ਅਸੀਂ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਅਸੀਂ ਅਹ, ਜੋ ਵੀ ਕੋਈ ਇਹਨਾਂ ਦਾ ਇੰਜਰਡ ਹੈਗਾ, ਉਹਦੇ ਮੁਤਾਬਕ ਉਹਤੇ ਵੀ ਕਾਰਵਾਈ ਕਰਾਂਗੇ।